ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਸਾਗ। ਆਪਾਂ ਸਾਗ ਬਣਾਉਣ ਤੋਂ ਹੋ ਗਏ ਵੀਡੀਓ ਤੋਂ ਲੇਟ, ਤੇ ਅੱਜ ਆਪਾਂ ਦਿਖਾਉਣੇ ਆ ਜੀ, ਆਪਾਂ ਬਣਾਉਣੇ ਲੜਲੇ ਭੱਬੇ ਦਾ ਸਾਗ ਕਹਿੰਦੇ ਹੁੰਦੇ ਸੀਗੇ, ਆਪਾਂ ਉਹ ਬਣਾਉਣੇ ਆ। ਥੋੜਾ ਜਿਹਾ ਸਾਡੇ ਕੋਲ ਹੈਗਾ ਇਹ ਸਰੋਂ ਦਾ ਸਾਗ, ਦੋ ਕੁ ਚੀਰਨੇ ਆ, ਬਾਕੀ ਹੈਗੇ ਮੇਥੀ, ਮੇਥੇ, ਸਾਰਾ ਕੁਛ ਰਲਵਾਂ ਮਿਲਵਾਂ। ਬਾਕੀ ਹੈਗਾ ਸਾਡੇ ਕੋਲੇ ਆਹ ਸੀ ਛੋਲਿਆਂ ਦੇ ਬੂਦਰੇ ਜੇ ਲਾਲੇ ਸਾਰੇ, ਇਹ ਸਾਡਾ ਸਾਗ ਵਿੱਚ ਅਸੀਂ ਆਹ ਛੋਲਿਆਂ ਦੇ ਪਾ ਦਾਂਗੇ। ਕੀ ਕਹਿੰਦੇ ਹੁੰਦੇ ਸੀ ਇਹਨੂੰ ਛੋਲਿਆਂ ਦੇ ਨੂੰ? ਪਰੁੰਬਲਾਂ ਜਿਹੀਆਂ ਨੂੰ, ਹਾਂ, ਉਹ ਪਾ ਦਿਆਂਗੇ।
ਆਹੋ।
ਤੇ ਹੁਣ ਆਪਾਂ ਚੀਰਦੇ ਹਾਂ ਸਾਗ, ਤੁਹਾਨੂੰ ਦਿਖਾਉਣੇ ਆ। ਇਹ ਗੋਡੇ ਦੁਖਦਿਆਂ ਵਾਲੇ ਥੋੜਾ ਹਾਰਡ ਹੁੰਦਾ ਸਾਗ ਚੀਰਨਾ, ਤੇ ਉਹ ਦਿਖਾਉਣੇ ਆਪਾਂ।
ਹਾਂ, ਦੇਖਦਾ ਤਾਂ ਝਲਕ ਜਾਂਦਾ।
ਓਏ, ਆ ਵੀ ਨਿਕਲ ਗਿਆ।
ਆਪਣਾ ਧਰਿਆ ਵਾ ਜੀ ਸਾਗ, ਤੁਹਾਨੂੰ ਦੱਸਿਆ ਹੀ ਸੀਗਾ। ਆਹ ਦੇਖੋ, ਇੱਥੇ ਆਏ ਰਹਿੰਦੇ ਆ। ਦੇਖੋ ਥੱਲੇ ਢੱਕ ਗਿਆ, ਹਲੇ ਰਿੱਝੀ ਜਾਂਦਾ ਏ। ਫਿਰ ਥੋੜਾ ਵਿੱਚ ਪਾਉਣੇ ਨੂਣ, ਤੇ ਨਾਲੇ ਆਪਾਂ ਫਿਰ ਉੱਤੇ ਪਾਣੀ ਰੱਖ ਦੇ ਪਤੀਲੇ ਚ ਪਾ ਕੇ। ਮੈਂ ਲੈ ਕੇ ਆਉਣੀ ਪਤੀਲਾ, ਕੋਈ ਕੁਛ ਕਰ ਦਿੰਦੇ। ਹਾਂਜੀ, ਹੁਣ ਆਪਾਂ ਇਦਾਂ ਪਾਣੀ ਉੱਤੇ ਰੱਖ ਲੈਂਦੇ ਹੁੰਦੇ ਆਂ, ਤੱਤਾ ਹੋ ਜਾਂਦਾ ਆਪੇ, ਕਿ ਗੈਸ ਤੇ ਨਹੀਂ ਕਰਨਾ ਪੈਂਦਾ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਸਾਗ ਦੇ ਇਹਨੂੰ। ਪੂਰਾ ਪਾਣੀ ਪਾਤਾ ਕੇਰਾਂ ਹੀ ਖੁੱਲਾ ਡੁੱਲਾ, ਹੁਣ ਆਪੇ ਰਿੱਝੀ ਜਾਊਗਾ, ਜਿੰਨਾ ਮਰਜ਼ੀ ਰਿੰਨ ਲਓ। ਹੁਣ ਉੱਤੇ ਰੱਖਤਾ ਫੇਰ ਤੇ ਡਾਹ ਦਿੰਦੇ ਫੁੱਲ, ਅੱਗ ਕਰ ਦਿੰਦੇ ਗਾਂਹ ਚੁੱਲ੍ਹੇ ਦੇ ਵਿੱਚ। ਤੇ ਦੇਖੋ ਦੇਖੋ ਜੀ, ਇੱਦਾਂ ਸਾਗ ਘੋਟਦੇ ਆ ਐਂ। ਦੇਖੋ, ਇਹ ਆਲਣ ਪਾਉਂਦੇ ਹਨ, ਇਹਨੂੰ ਆਲਣ ਕਹਿੰਦੇ ਆ, ਸੁੱਕੇ ਆਟੇ ਨੂੰ, ਮੱਕੀ ਦੇ ਨੂੰ। ਕਈ ਲੋਕ ਇਹਨੂੰ ਮੱਕੀ ਦੇ ਆਟੇ ਨੂੰ ਜਵਾਰ ਦਾ ਆਟਾ ਵੀ ਕਹਿੰਦੇ, ਪਰ ਸਾਡੇ ਇਕੱਲਾ ਮੱਕੀ ਦੇ ਮੱਕੀ ਦਾ ਹੀ ਕਹਿੰਦੇ ਆ, ਜਵਾਰ ਦੇ ਨੂੰ ਜਵਾਰ ਦੇ ਕਹਿੰਦੇ ਆ।
ਕੁੱਜਾ ਪਾਸਿਆਂ ਤੇ ਪਤੀਲੇ ਦਾ ਥੋੜ੍ਹਾ ਜਿਹਾ ਚੁੱਲ੍ਹੇ ਦਾ ਹੈਗਾ ਇਹ ਮੂੰਹ ਖੁੱਲ੍ਹਾ ਤੇ ਸਾਡਾ ਪਤੀਲਾ ਕਾਲਾ ਹੋ ਜਾਂਦਾ ਹੈ। ਧੋ ਕੇ ਚਿੱਟਾ ਕੱਢਦੇ ਫੇਰ ਕਾਲਾ ਹੋ ਜਾਂਦਾ। ਹੁਣ ਸਾਗ ਅਸੀਂ ਬਣਾਇਆ ਜੀ ਲੱਲੇ ਭੱਬੇ ਦਾ। ਲੱਲਾ ਭੱਬਾ ਉਹਨੂੰ ਕਹਿੰਦੇ ਜਿਹੜਾ ਜਿਵੇਂ ਬਸ ਕੋਈ ਪੂਰਾ ਚੀਜ਼ ਹੋਵੇ ਨਾ ਤੇ ਬਸ ਵਾਧੂ ਘਾਟੂ ਜਿਹਾ ਸਮਾਨ ਪਾ ਕੇ ਬਣਾਈਏ, ਉਹਨੂੰ ਲੱਲਾ ਭੱਬਾ ਕਹਿੰਦੇ। ਸਾਡੀ ਪੰਜਾਬੀ ਦੀ ਕਹਾਵਤ ਹੈ ਇਹ, ਲੱਲੇ ਭੱਬੇ ਦਾ ਬਣਾਇਆ। ਐਂ
ਲੈਂਦੇ ਨੇ ਵਾਲੇ ਸਾਰੇ। ਮੈਂ ਉੱਥੇ ਪਾਣੀ ਪਾ ਕੇ ਆਟੇ ਦੇ ਵਿੱਚ ਆਟਾ ਪਾਉਣੀ ਹੁੰਦੀ ਆ, ਇਹ ਏਦਾਂ ਪਾ ਲਈ।
ਇੰਦਰਪਾਲ ਸਾਗ ਰਿੰਨੀ ਜਾਂਦੇ। ਦੇਖ ਸਾਡਾ ਸਾਗ ਧਰਿਆ ਬਹੁਤ ਚਿਰ ਦਾ। ਇਹ ਮੱਧਨੀ ਨਾਲ ਐਂ ਕਰਕੇ ਕਰਦੇ ਹੁੰਦੇ ਸਾਗ ਰਿੰਨਦੇ ਸਾਰੇ ਜਾਣੇ ਦੇ। ਫਿਰ ਆਪਾਂ ਘੋਟਦੇ ਹਾਂ ਬਾਅਦ ਚ। ਹਾਲੇ ਬਣ ਰਿਹਾ ਹੈ। ਵਾਸ਼ਨਾ ਇੰਨੀ ਸੋਹਣੀ ਆਉਂਦੀ ਹੈ, ਸਮੈਲ। ਦੋ ਤਿੰਨ ਘਰਾਂ ਦਾ ਜੀ ਕਰਦਾ ਉਹ ਸਾਗ ਖਾਣ ਨੂੰ।
ਥੱਲੇ ਤੱਕ ਮਾਰ।
ਸਾਗ ਘੋਟੀ ਦਾ ਦੇਖੋ ਜੀ ਸਾਡਾ।
ਸੇਕ।
ਬਾਹਰ ਕੱਢ, ਜੇ ਸੇਕ ਪੈਂਦਾ ਤਾਂ ਅੱਗ ਬਾਹਰ ਕੱਢ ਦਿੰਦੇ ਆ। ਚੱਕ, ਹਟ ਗਿਆ ਹੁਣ ਤੇਰਾ ਸੇਕ। ਛੋਲਿਆਂ ਦਾ ਸਾਗ ਕਰੜਾ ਹੋ ਜਾਣਾ ਹੁੰਦਾ, ਇਹ ਚ ਪਾਣੀ ਪੈ ਜਾਣਾ ਦੋ ਡੇਢ ਗਲਾਸ ਹੋਰ। ਹੂੰ ਹੂੰ ਆਹ ਦੇਖੋ ਜੀ, ਐਂ ਤੜਕਾ ਅਸੀਂ ਬਣਾਉਂਦੇ ਹੁੰਦੇ ਸੀ ਅੱਗੇ। ਇੰਨਾ ਵਧੀਆ ਤੇ ਟੇਸਟੀ ਬਣਦਾ ਤੜਕਾ ਜਿਹੜਾ ਇੱਦਾਂ ਮਾੜੀ ਮਾੜੀ ਅੱਗ ਨਾਲ ਭੁੰਨਿਆ ਹੋਵੇ ਨਾ, ਸੌਫਟ ਜੀ ਨਾ। ਤੇ ਦੇਖੋ ਕਿੰਨਾ ਸੋਹਣਾ। ਦੇਖੋ ਜੀ, ਅਸੀਂ ਬਣਾਇਆ ਤੜਕਾ ਚੁੱਲ੍ਹੇ ਦੇ ਵਿੱਚ ਲਸਣ ਦਾ। ਦੇਖੋ ਐਂ ਬਣਾਉਂਦੇ ਹੁੰਦੇ ਸੀ ਪਹਿਲਾਂ, ਤੇ ਹੁਣ ਅਸੀਂ ਇਹਨੂੰ ਪਾਉਣੇ ਆ। ਦੇਖਿਆ, ਐਂ ਲੱਗਦਾ ਨਾ ਜਿਵੇਂ ਅੰਮ੍ਰਿਤਸਰ ਵਾਲੇ ਛੋਲਿਆਂ ਦਾ ਹੁੰਦਾ। ਹੁਣ ਅਸੀਂ ਇੱਦਾਂ ਕਰਕੇ ਆਹ ਹਾਂਜੀ, ਸਾਗ ਸਾਡਾ ਰੈਡੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਤੇ ਸਾਗ ਆਪਣਾ ਬਣ ਗਿਆ, ਦੇਖੋ ਬਹੁਤ ਟੇਸਟੀ ਬਣਿਆ ਹੈ। ਖਾ ਕੇ ਆਪਾਂ ਦੇਖ ਹਟੇ ਵਿੱਚ ਦੀ, ਤਾਂ ਤੁਸੀਂ ਵੀ ਬਣਾਇਓ ਸਾਡੇ ਤਰੀਕੇ ਨਾਲ। ਓਕੇ ਜੀ, ਸਤਿ ਸ੍ਰੀ ਅਕਾਲ।